ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਝੋਟੀ ਤਾਈ ਸੂਈ ਵੀ ਤੇ ਬਾਕੀ ਦਿਖਾਵਾਂਗੇ ਬਹਿੜਾ ਕੱਲੇ ਕੱਲੇ ਨਗ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ ਉਸ ਰੋਡ ਦੇ ਉੱਤੇ ਆਪਣਾ ਫਾਰਮ ਹੈਗਾ।
ਠੀਕ ਹੈ, Jaggi dairy farm Barnala.
ਹਾਂ ਜੀ, Jaggi dairy farm Barnala.
Mobile number ਜੀ ਆਪਣਾ?
9815569107 ਜੀ।
ਠੀਕ ਹੈ, ਅੱਜ ਆਪਾਂ ਕਾਫੀ ਨਗ ਦਿਖਾਵਾਂਗੇ ਹਨਾ?
ਹਾਂ ਜੀ ਹਾਂ, ਆਪਣੇ ਕੋਲ ਹੈਗੀ ਚਾਰ ਵਹਿੜਾਂ ਨੇ, ਇੱਕ ਮੈਂਹ ਹੈਗੀ, ਬਾਕੀ ਕੱਟੀਆਂ ਬੱਸੀਆਂ ਖਾਸਾ ਜਾਨਵਰ ਹੈਗੇ ਨੇ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖੀ ਨਾ ਜਰਸੀ, ਕਿਹੜਾ ਸੂਆ ਸੂਈ ਹੈ ਜੀ?
ਇਹ ਸੂਈ ਹੈ ਬਾਈ ਜੀ ਦੂਜਾ ਸੂਆ।
ਕਦੋਂ ਕੁ ਸੂਈ ਹੈ ਇਹ?
ਇਹ ਸੂਈ ਹੈ ਜੀ ਕੱਲ ਰਾਤ ਦੀ ਸੂਈ ਹੈ, ਜਿਹੜੀ ਆਹ ਰਾਤ ਲੰਘੀ, ਇਹ ਤੋਂ ਪਿਛਲੀ ਰਾਤ ਦੀ।
ਜੇਰ ਜੂ ਰੋਕਿਆ?
ਹਾਂ, ਜੇਰ ਜੱਪੇ ਦੀ ਬਿਲਕੁਲ ਓਕੇ ਆ ਬਾਈ ਜੀ।
ਥੋੜ੍ਹੀਆਂ ਭਲਾ ਜਿਹਾ ਜ਼ਰੂਰ ਹੈਗੀ ਨਾ?
ਹਾਂ, ਥੋੜਾ ਜਿਹਾ ਨਾ ਜਿਵੇਂ ਆਪਾਂ ਲੇਵਾ ਖੁੱਲਾ ਲੇਵਾ ਕਹਿ ਦਿੰਦੇ ਆ, ਥੋੜੀ ਜਿਹੀ ਖੁੱਲੇ ਲੇਵੇ ਦੀ ਆ ਵੈੜ।
ਠੀਕ ਹੈ,
ਦੁੱਧ 24-25 ਕਿਲੋ ਪਲੂਣ ਦਾ ਦਿੱਤਾ ਹੋਇਆ।
20 ਕਿਲੋ ਮੰਨ ਕੇ ਲੈ ਜਾਓ ਬੰਦਾ।
ਹਾਂ, 20 ਕਿਲੋ ਮੰਨ ਕੇ ਲੈ ਲੈ, ਜ਼ਿਆਦਾ ਕਰਨਾ ਜਿਹੜੇ ਵੀਰ ਮਤਲਬ ਛੋਟਾ ਡੇਅਰੀ ਫਾਰਮ ਆ, ਮਸ਼ੀਨਾਂ ਨੇ ਥੋੜੀ ਜਿਹੀ ਮਸ਼ੀਨ ਦੇ ਮਤਲਬ ਦੀ ਜ਼ਿਆਦੇ ਆ।
ਠੀਕ ਹੈ, ਠੀਕ ਹੈ, ਥੋੜਾ ਲੇਵਾ ਭਾਰਾ ਹੈਗਾ ਤੇ ਫਿਰ ਰੇਟ ਵੀ ਜੈਨੂਅਨ ਹੋ ਜਾਵਾ।
ਐ ਵੀ ਆਹ ਰੇਟ ਵੀਰੇ ਲੇਵੇ ਦੇ ਹਿਸਾਬ ਨਾਲ ਹੀ ਰੱਖਾਂਗੇ ਆਪਾਂ, ਨਹੀਂ ਤਾਂ ਊਂ ਤਾਂ ਵਹਿੜ ਲੈਣੀ ਹੈ 90-95 ਦੀ ਹੈ ਜੇ ਫਿਟਿੰਗ ਹੁੰਦੀ ਥੋੜੀ ਜੀ।
ਠੀਕ ਹੈ, ਠੀਕ ਹੈ,
ਐ ਮੰਨੋ ਵੀ ਆਪਾਂ 55,000 ਦੀ ਵੱਛੀ ਦੇ ਦਾਂਗੇ।
ਚੋਣ ਚਵਾ ਵਧੀਆ
ਮੈਂ ਕਿਹਾ ਥਾਨ ਲੇਵੇ ਦੀ ਹਰ ਇੱਕ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਆ ਬਾਈ।
ਤੋਰ ਦੀ ਸਰ। ਥਣ ਲੇਵਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਥਣ।
ਸਾਰਾ ਬਾਈ ਯਾਰ ਮੁੱਠੀ ਵਾਲਾ ਥਣ ਲੱਗਿਆ, ਚਬਾਈ ਚਬੂਈ ਦੀ ਹਰ ਇੱਕ ਚੀਜ਼ ਦੀ ਓਕੇ ਆ।
ਠੀਕ ਹੈ,
ਐ ਮੰਨ ਲਓ ਵੀ ਜਿਹੜੇ ਵੀਰ ਨੇ ਮਸ਼ੀਨ ਤੇ ਲਾਉਣੀ ਆ, 2 ਮਹੀਨਿਆਂ 'ਚ ਪੈਸੇ ਪੂਰੇ ਆ।
ਠੀਕ ਹੈ, ਅੱਗੇ 2 ਨੰਬਰ ਵੱਛੀ ਦੇਖੀ ਜਾਂਦੇ ਆ।
ਹਾਂ ਬਾਈ ਜੀ, ਤੀਜਾ ਸੂਆ ਸੂਈ ਹੋਈ ਆ।
ਠੀਕ ਹੈ,
ਆ ਤੋੜ ਦੇ ਪੁੱਤ।
ਕਦੋਂ ਕੁ ਸੂਈ ਹੈ ਇਹ?
ਇਹਨੂੰ ਅੱਜ ਸੂਈ ਨੂੰ ਹੋ ਗਏ ਬਾਈ ਜੀ 12-13 ਦਿਨ, 15 ਵੀ ਹੋ ਗਏ ਹੋਣਗੇ। ਆਪਣੇ ਕੋਲ ਸੂਈ ਸਵਾਈ ਆਈ ਆ ਕਰਮ ਵਾਲੀ।
ਠੀਕ ਹੈ, 12-13 ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਹੁਣ?
ਚਵਾਈ ਚਬੂਈ ਦੀ 14 ਕਿਲੋ ਵਾਲਾ ਤਿਆਰ ਆ ਬਾਈ, ਲੀਟਰਾਂ ਵਾਲਾ 15।
7 ਕਿਲੋ ਪਰ ਟਾਈਮ ਦਾ।
ਹਾਂ ਬਾਈ, ਚੋ ਕੇ ਲੈ ਜੇ ਜਿਹੜਾ ਵੀਰ ਆਊਗਾ ਆਪਣੇ ਕੋਲ, ਕੋਈ ਦਿੱਕਤ ਨਹੀਂ, ਇੱਕ ਚੀਜ਼ ਦੀ ਥਾਂ ਲੇਵੇ ਦੀ ਫੁੱਲ ਗਾਰੰਟੀ ਆ ਆਪਣੀ।
ਠੀਕ ਹੈ, ਰੇਟ ਕੀ ਰਹੂ ਇਹਦਾ?
ਰੇਟ 45,000 ਰੁਪਈਆ ਜੀ।
ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਹਾਂ, ਮਾਨਤਾਨ ਕਰ ਦਿਆਂਗੇ, ਹੱਥ ਬੰਨ੍ਹ ਕੇ ਬੇਨਤੀ ਆ ਵੀਰਾਂ ਨੂੰ, ਆਪਣੇ ਮੁੱਲ ਬਰਾਬਰ ਦੇ ਹੁੰਦੇ ਆ। ਅੱਗੇ ਵੀ ਤੁਹਾਨੂੰ ਪਤਾ ਬਈ ਆਪਾਂ ਬੜਾ ਵੱਧ ਘੱਟ ਵਾਲਾ ਵੀਰ ਬਣ ਕੇ ਨਾ ਖੇਚਲਾ ਕਰੇ।
ਠੀਕ ਹੈ, ਤੇ ਅੱਗੇ 3 ਨੰਬਰ ਤੇ ਆ ਗਈ ਜਰਸੀ।
ਹਾਂ ਬਾਈ ਜੀ, ਦੂਜਾ ਸੂਆ ਵੱਛੀ ਹੈਗੀ, ਬੱਛਾ ਨਾੜੂਆ ਨਾਲ, ਅੱਜ ਤੀਜਾ ਦਿਨ ਸੂਈ ਨੂੰ ਆ ਵੀਰੇ।
ਬੱਚਾ ਕੀ ਆ ਗਿਆ ਮਗਰ? ਨਾੜੂਆ ਨਾਲ ਆ ਹਨਾ।
ਕਿਲੋ ਵਾਲਾ 18 ਕਿਲੋ ਤਿਆਰ ਆ ਜਾਵਾਂ
ਕਹਿਣ ਦਾ ਬਾਅਦ 16 ਜਮਾ ਕੰਡੇ ਧਰਨ ਵਾਲਾ ਹੈਗਾ।
ਬਾਈ, 18 ਹੀ ਨਿਬੜੂਗਾ, ਲੈਣ ਵਾਲਾ ਚਾਹੇ 15 ਮੰਨ ਕੇ ਲੈ ਲੇ।
ਠੀਕ, ਪਰ ਸਾਫ ਸੁਥਰੀ ਬੜੀ ਹੈ ਹਨਾ।
ਪੂਰੀ ਸਾਫ ਸੁਥਰੀ ਆ ਵੀਰੇ, ਦੰਦੀ ਚ ਆ ਹਜੇ
ਠੀਕ ਹੈ, 8 ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ।
ਵੀਰੇ। ਦੁੱਧ 9 ਕਿਲੋ 8 ਕਿਲੋ ਮੰਨ ਲੈ ਤੇਰੇ ਵਾਲੀ ਕਹਾਵਤ ਵੀ, ਪਰ ਨਿਬੜੂਗਾ, ਇਹ ਨਹੀਂ ਕਹਿਣ ਦਾ ਨਹੀਂ।
ਠੀਕ ਹੈ,
ਅੱਜ ਸੂਈ ਨੂੰ ਤੀਜਾ ਦਿਨ ਆ।
ਨਾੜਾ ਨੂੜਾ ਨਾੜਾ ਨੂੜਾ ਦਾ ਗੁੰਦੀ ਵੀ ਹੈ ਥੱਲੋਂ ਹਨਾ।
ਮੈਂ ਕਿਹਾ ਬਾਈ ਆਹ ਦੇਖ ਲੈ, ਦੁੱਧ ਵਾਲੀ ਪਾਈਪ ਦਿਖਾ ਦੇ ਕਹੇ ਜੀ ਜਾਂਦੀ ਆ, ਧਾਰਾ ਮਾਰ ਕੇ ਦਿਖਾ ਦੇ ਪੁੱਤ, ਕੋਈ ਬੱਚਾ ਲਾਉਣ ਦੀ ਲੋੜ ਨਹੀਂ, ਕਾਸੇ ਦੀ ਨਹੀਂ, ਚਵਾਈ ਦੀ ਦਿਖਾ ਦੇ।
ਠੀਕ ਹੈ, ਠੀਕ ਹੈ, ਮੋਟਾ ਮੋਟਾ ਝੋਣਾ ਜਮਾ ਹਨਾ,
ਮੈਂ ਕਿਹਾ ਮਸ਼ੀਨ ਹੀ ਆ ਯਾਰ, ਬੁੜੀਆਂ 10 ਮਿੰਟ ਚ ਚੋ ਕੇ ਉੱਠ ਖੜਾ ਕਰਨਗੀਆਂ।
ਠੰਡੀ ਸੀਲ ਜਮਾ।
ਜਮਾ ਸੀਲ ਠੰਡੀ, ਕੋਈ ਨਿਆਣੇ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ।
ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਇਹਦਾ ਬਾਈ ਯਾਰ ਹੋਰ ਆ ਗੱਲ, ਸੀਲ ਠੰਡੀ ਦਾ ਕਰਮ ਵਾਲੀ ਇੰਨੀ ਆ।
ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਮੋਹਰੀ ਚੱਕਣ ਕਣ ਕਰਦੀ ਹੈ ਨਾ,
ਹਾਂ, ਇਹਦੇ ਸੰਗਲ ਪਾਇਆ ਹੋਇਆ ਸੀ ਬਾਈ, ਮੂਹਰੀ ਆਪਾਂ ਪਾਈ ਹੈਗੀ।
ਪਰ ਬੈਠ ਤੇ ਵਜਨ ਵਜੂਦ ਬਹੁਤ ਆ ਹਨਾ।
ਹਾਂ ਵੀਰੇ, ਬਰੀਡ ਵੀ ਪੂਰੀ ਆ, ਟੌਪ ਦੀ ਬਰੀਡ ਹੈਗੀ।
ਠੀਕ ਹੈ,
ਖੜ ਜਾ ਪੁੱਤ, ਖੜ ਜਾ।
ਧਾਰਾ ਦੇਖ ਸਕਦੇ ਹੋ, ਸਾਫ ਸੁਥਰਾ ਝੋਨਾ, ਮੋਟਾ ਮੋਟਾ ਜਮਾ।
ਆਪਾਂ ਕੋਈ ਨਿਆਣਾ ਨਹੀਂ ਪਾਇਆ, ਕੋਈ ਪਸ਼ਮਾਈ ਨਹੀਂ।
ਠੀਕ ਹੈ,
ਜਿਵੇਂ ਫਿਰ ਜਿਹੜੇ ਵੀਰ ਕਹਿੰਦੇ ਸਾਡੇ ਕੋਈ ਮੱਝਾਂ ਸੂਣ ਵਾਲੀਆਂ ਨੇ, 4 ਮਹੀਨੇ ਜਾਂ 2 ਮਹੀਨੇ ਦੁੱਧ ਪੀਣਾ, ਉਹਨਾਂ ਵਾਸਤੇ ਬੈਨੀਫਿਟ ਆ ਪੂਰਾ।
ਵੱਛੀ ਸਮਝ ਕੇ ਲੈ ਲੈਣਾ,
ਹਾਂ, ਵੱਛੀ ਸਮਝ ਕੇ ਲੈ ਲੈਣ, ਕਿਉਂਕਿ ਵੱਛੀ ਵੀ ਨਹੀਂ ਆਉਂਦੀ ਬਾਈ ਹੁਣ, ਵੱਛੀਆਂ ਵੀ 35-40 ਹਜ਼ਾਰ ਤੋਂ ਘੱਟ ਵੱਛੀ ਨਹੀਂ ਆਉਂਦੀ।
ਨਾਲੇ ਜੇ ਰਹਿ ਗਈ ਲਾਟਰੀ ਹੈ।
ਹਾਂ, ਰਹਿ ਗਈ ਕਰਮਾਂ ਵਾਲੀ ਤਾਂ ਲੱਖ ਤੋਂ ਬਾਹਰ ਵਿਕਣ ਵਾਲੀ ਹੈ।
ਠੀਕ ਹੈ,
ਰਹਿਣ ਨੂੰ ਕੋਈ ਖਰਾਬ ਨਹੀਂ, ਕੋਈ ਰਿਪੀਟਰ ਨਹੀਂ ਹੋਈ ਵੀ, ਨਵੀਂ ਵੱਛੀ ਆ ਗਈ।
ਉਹ ਦੁੱਧ ਦੇ ਲਾਲਚ ਟੀਕਾ ਨਿਕਲਿਆ। ਠੀਕ ਹੈ, ਅੱਗੇ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਆ ਜੀ,
ਹਾਂ ਬਾਈ ਜੀ, ਸੂਈ ਨੂੰ ਪੰਜਵਾਂ ਦਿਨ, 11 ਕਿਲੋ ਦੁੱਧ ਆ, 10 ਕਿਲੋ ਮੰਨ ਕੇ ਲੈ ਲੈ ਜਿਹੜਾ ਇਹ ਵੀਰ ਲਊਗਾ।
5 ਕਿਲੋ ਟਾਈਮ ਦਾ,
ਹਾਂ, 5 ਕਿਲੋ ਟਾਈਮ ਦਾ ਤੇ ਪੰਜਵਾਂ ਦਿਨ ਸੂਈ ਨੂੰ, ਕੱਟੀ ਮਗਰ ਆ
ਮਗਰ ਕੱਟੀ ਆ ਤੇ 10 ਕਿਲੋ ਦੁੱਧ ਲੀਟਰ ਨਿਬੜੂਗਾ।
ਵੀਰੇ, ਜਮਾਂ ਨਿਬੜੂਗਾ, ਕੋਈ ਇਹੋ ਜਿਹੀ ਗੱਲ ਹੀ ਨਹੀਂ
ਤੇ ਆਪਾਂ ਰੇਟ ਇਹਦਾ ਕੀ ਰੱਖਿਆ?
ਬਾਈ। ਇਹਦਾ ਹਾਂ ਨਾ ਦਾ ਰੇਟ ਹੀ 95,000 ਰੁਪਿਆ ਬਾ, 95 ਦੀ ਮਾਨਤਾਨ ਕਰ ਦਿਆਂਗੇ 1000 ਖੰਡ।
ਬਸ ਦੇਣੀ ਕਿੰਨੇ ਦੀ? ਹਾਂ ਨਾ 93 ਦੀ।
ਹਾਂ, ਕੋਈ ਨਹੀਂ, ਆਏ ਤਾਂ ਆਏ ਵੀਰ ਦਾ ਮਾਨਤਾਨ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਯਾਰ।
ਉਹ ਫਿਰ 93,000 ਦੀ ਹੁਣ ਰੇਟ ਲੱਗ ਕੇ ਚੜਨ ਆ, 5-4 ਦੇਣੀ ਆ, ਇਦੋਂ ਮੁੜ ਕੇ ਨਹੀਂ ਮਿਲਣੀ।
ਬਾਈ ਹੋਰ ਆ, ਆਪਣੀ ਆਦਤ ਆ, ਤੁਸੀਂ ਵੀਡੀਓ ਆਪਣੀ ਹਫ਼ਤੇ 'ਚ ਮੈਨੂੰ 2 ਵੀਡੀਓ ਪਾ ਜਾਂਦੇ ਹੋ ਹਨਾ, ਆਪਣੀ ਆਦਤ ਆਪਾਂ ਬਰਾਬਰ ਦਾ ਹੀ ਮੁੱਲ ਕਰਕੇ ਰਾਜੀ ਆ, ਕਿਉਂਕਿ ਆਪਾਂ ਵੇਚਣੀਆਂ ਹੁੰਦੀਆਂ।
ਉਹ ਬੁੱਟਾਂ ਵਾਲੀ ਗੱਲ ਇੱਕ 20 30 ਮੰਗ ਕੇ ਲੈ।
ਹਾਂ ਬਾਈ, ਕੀ ਫਾਇਦਾ ਜੇ ਹੁਣ ਮੈਂ ਇੱਕ 20 ਮੰਗੀ ਜਾਵਾਂ, ਨਾ ਕੋਈ ਇੱਥੇ ਇੱਕ 20 ਵਾਲੀ ਲੈਣ ਵਾਲਾ ਆਉਣਾਗਾ।
ਠੀਕ ਹੈ, ਮਾੜਾ ਜਿਹਾ ਬੱਚਾ ਲੈ ਦੇ ਥੱਲੇ ਬਹਿ ਜਾਓ ਬਸ ਹਨਾ।
ਬਾਬੇ ਚਵਾਈ ਚਵਾਈ ਦੀ ਜਿਵੇਂ ਮਰਜ਼ੀ ਪੂਰੀ ਪੋਲੀ ਆ, ਬੁੜੀਆਂ ਕੁੜੀਆਂ ਜਿਵੇਂ ਮਰਜ਼ੀ ਚੋਲਣਾ ਦੇ, ਚਾਰੇ ਥਣਾਂ ਦੀ ਓਕੇ ਆ ਜਾਵਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੂੰਹ ਮੱਥਾ ਦੇਖ ਸਕਦੇ ਹੋ।
ਬਾਕੀ ਇੱਕ ਹੋਰ ਗੱਲ ਆ, ਇਹ ਮੁੰਡਾ ਸਾਡਾ ਇਹ ਵੀ ਬਾਹਰੋਂ ਆਇਆ, ਇਹ ਕੋਈ ਚਵਾਈ ਨਹੀਂ ਜਾਣਦਾ ਜਿਹਨੇ ਧਾਰਾਂ ਮਾਰੀਆਂ ਨੇ, ਇਹਨੂੰ ਉਹੀ ਸ਼ੌਂਕ ਹੀ ਹੈ ਬਸ, ਐਵੇਂ ਜਮਾਂ ਚਵਾਈ ਨਹੀਂ ਜਾਣਦਾ।
ਠੀਕ ਹੈ, ਵੈਸੇ ਪਤਾ।
ਦੇਖ ਲੈ ਵੀ ਇੰਨੀ ਪੋਲੀ ਆ, ਜਦੋਂ ਅਣਜਾਣ ਬੰਦੇ ਨੇ ਧਾਰਾਂ ਮਾਰਤੀਆਂ, ਜਿਹਨੇ ਜਾਣ ਕਰਨੇ ਚੋਣੀ ਆ ਤਾਂ ਕੋਈ ਦਿੱਕਤ ਵਾਲਾ ਕੰਮ ਹੀ ਨਹੀਂ।
ਠੀਕ ਹੈ, ਠੀਕ ਹੈ, ਪਸਮਾ ਮਿੰਟ ਚ ਫੜ ਗਈ ਹੈ ਨਾ।
ਹਾਂ, ਉਹ ਦੇਖ ਲੈ ਕੋਈ ਬੱਚਾ ਉਵੇਂ ਪਛਵਾ ਕਰ ਗਈ, ਗਾਈਆਂ ਵਰਗੀ ਆ ਯਾਰ।
ਠੀਕ ਹੈ,
ਮੰਨ ਲਾ ਲੇਵਾ ਤੂੰ ਆ ਦਿਖਾ ਦੇ ਵੀ ਕੋਈ ਨਾ ਛੈੜ ਨਾ ਕੋਈ ਉਹ। ਬਾਕੀ ਇੱਕ ਹੋਰ ਗੱਲ ਆ, ਆਪਾਂ ਜਿੰਨੇ ਵੀ ਜਾਨਵਰਾਂ ਦੀ ਵੀਡੀਓ ਪਾਉਂਦੇ ਆ, ਆਪਣਾ ਬਾਜ਼ਾਰ ਨਹੀਂ ਕਿਸੇ ਜਾਨਵਰ ਨੂੰ ਵੀ ਲਾਇਆ ਹੁੰਦਾ।
ਠੀਕ ਹੈ, ਹੁਣ ਸ਼ਾਮ ਦੇ ਟਾਈਮ ਚਵਾਈ ਹੋਣੀ ਹੈ ਹਨਾ।
ਹਾਂ, ਸ਼ਾਮ ਦਾ ਟਾਈਮ ਆ, ਚਵਾਈ ਦਾ ਟਾਈਮ ਆਗਾ।
ਕਾਫੀ ਨਗ ਆਪਾਂ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ।
ਬਾਕੀ ਆਪਣੇ ਕੋਲੇ ਕੱਟੇ ਵੀ ਖੜੇ ਨੇ ਤਿੰਨ ਵੀਰੇ, ਇੱਕ ਕੱਟੀ ਆ,
ਠੀਕ ਹੈ, ਠੀਕ ਹੈ। ਸੋ ਕਿ ਕੱਟੀ ਵੀ ਖੜੀ ਹੈ, ਪਾਲ ਕਿਸੇ ਵੀਰ ਨੇ ਲੈਣੀ ਹੋਵੇ ਹਨਾ।
ਹਾਂ ਪਾਲਕ ਕੱਟੀ ਵੀ ਹੈਗੀ ਹੈਗੀ, ਇਹਨਾਂ ਦਾ ਫੋਨ ਤੇ ਮੁੱਲ ਕਰ ਲਾਂਗੇ ਆਪਾਂ।
ਠੀਕ ਹੈ, ਠੀਕ ਹੈ।
ਹਾਂ, ਬਹੁਤ ਚੰਗੀ ਕੱਟੀ ਆ, 11-12 ਮਹੀਨਿਆਂ ਦੀ ਆ।
9815569107।